ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਟਰਪ੍ਰੂਫ ਜੈਕਟ ਪਾ ਰਹੇ ਨੇ, ਉਸ ਤੋਂ ਬਾਅਦ ਕਿਸ਼ਤੀ ਦੇ ਵਿੱਚ ਸਵਾਰ ਹੋਏ ਨੇ ਤੇ ਹੜ੍ਹ ਪੀੜਤ ਜਿੰਨੇ ਵੀ ਇਲਾਕੇ ਨੇ ਉਹਨਾਂ ਦਾ ਜਾਇਜ਼ਾ ਲੈਣ ਪਹੁੰਚੇ ਨੇ। ਗਰਾਊਂਡ ਜ਼ੀਰੋ ਦੀ ਰਿਪੋਰਟ ਆਪ ਲਈ ਹੈ ਉਹਨਾਂ ਨੇ ਤੇ ਉਸ ਤੋਂ ਬਾਅਦ ਲੋਕਾਂ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਦੇਖ ਸਕਦੇ ਹੋ ਤੁਸੀਂ, ਲੋਕਾਂ ਦੇ ਨਾਲ ਬੈਠੇ ਹੋਏ ਨੇ, ਗੱਲਬਾਤ ਕਰ ਰਹੇ ਨੇ ਤੇ ਸਾਰਿਆਂ ਨੇ ਆਪਣਾ ਆਪਣਾ ਨੁਕਸਾਨ ਦੱਸਿਆ ਕਿ ਕਿਹਦਾ ਕਿੰਨਾ ਨੁਕਸਾਨ ਹੋਇਆ ਹੈ ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਜਾਂ ਫਿਰ ਜਿਨ- ਜਿਹੜੇ ਇਲਾਕਿਆਂ ਦੇ ਵਿੱਚ ਇੱਕ ਇੱਕ ਹਫ਼ਤੇ ਤੋਂ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਖੜਾ ਹੋਇਆ ਸੀ, ਉਹਨਾਂ ਲੋਕਾਂ ਦੇ ਘਰ ਢਹਿ ਚੁੱਕੇ ਨੇ। ਕਿਹੜੇ ਲੋਕ ਨੇ ਜਾਂ ਕਿਹੜੇ ਇਲਾਕੇ ਦੇ ਜ਼ਿਆਦਾ ਲੋਕ ਨੇ ਜਿਹੜੇ ਘਰੋਂ ਬੇਘਰ ਵੀ ਹੋ ਚੁੱਕੇ ਨੇ, ਮਾਲ ਡੰਗਰ ਪਸ਼ੂ ਕੁਛ ਵੀ ਨਹੀਂ ਬਚਿਆ ਹੈਗਾ। ਜਦੋਂ ਸਾਰੀਆਂ ਗੱਲਾਂ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਦੇ ਨਾਲ ਕੀਤੀਆਂ ਤੇ ਉਸ ਤੋਂ ਬਾਅਦ ਉਹ ਵੀ ਰੋਣ ਲੱਗ ਗਏ, ਕਿਉਂਕਿ ਸੌਖਾ ਨਹੀਂ ਹੁੰਦਾ। ਸਾਰੀ ਉਮਰ ਦੀ ਜਿਹੜੀ ਕਮਾਈ ਹੁੰਦੀ ਹੈ, ਅਸੀਂ ਸਿਰਫ ਆਪਣਾ ਘਰ ਬਣਾਉਣ ਵਾਸਤੇ ਲਾ ਦਿੰਦੇ ਹਾਂ ਤੇ ਜਦੋਂ ਘਰ ਹੀ ਨਾ ਬਚੇ ਤੇ ਪਿੱਛੇ ਕੀ ਰਹਿ ਗਿਆ? ਸਾਰਾ ਕੁਝ ਹੀ ਤਬਾਹ ਹੋ ਜਾਂਦਾ ਹੈ। ਸੋ ਸਾਰੀ ਗੱਲਬਾਤ ਕਰਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਲੋਕਾਂ ਨੂੰ ਕਿ ਇੱਕ ਵਾਰ ਪਾਣੀ ਲੈ ਲੈਣ ਦਿਓ, ਉਸ ਤੋਂ ਬਾਅਦ ਜਿਨ੍ਹਾਂ ਦੇ ਘਰ ਢਹਿ ਗਏ ਨੇ ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਮਾਲ ਡੰਗਰ ਪਸ਼ੂ ਜਾਂ ਜਿਹੜੇ ਵੀ ਕਿਸ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਹੈ, ਸਾਰੇ ਹੀ ਤਰ੍ਹਾਂ ਦਾ ਮੁਆਵਜ਼ਾ ਦੇ ਕੇ ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਭਰਪਾਈ ਕੀਤੀ ਜਾਵੇਗੀ। ਸੋ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਤੁਹਾਡੀ ਸਰਕਾਰ ਆ, ਤੁਹਾਡੀ ਹੀ ਰਹੇਗੀ, ਹਰ ਇੱਕ ਤਰ੍ਹਾਂ ਦੀ ਤੁਹਾਡੀ ਮਦਦ ਕੀਤੀ ਜਾਵੇਗੀ। ਪਰ ਹੁਣ ਜਿਹੜੀ ਕੰਡੀਸ਼ਨ ਚੱਲ ਰਹੀ ਹੈ, ਹੁਣ ਜਿਹੜੇ ਹਾਲਾਤ ਚੱਲ ਰਹੇ ਆ, ਉਹਨਾਂ ਦੇ ਨਾਲ ਸਾਨੂੰ ਲੜਨਾ ਪੈਣਾ ਹੈ। ਕੁਛ ਦਿਨ ਹੋਰ ਆ।
ਆਪ ਇੱਕ ਕਿਸਾਨ ਦਾ ਬੇਟਾ, ਹੋ ਸਕਦਾ ਹੈ ਰਜਿਸਟਰੀ ਮੇਰੇ ਨਾਂ ਨਾ ਹੋਵੇ। ਕਈ ਵਾਰੀ ਕੀ ਹੁੰਦਾ, ਆਪਾਂ ਜ਼ਮੀਨ ਠੇਕੇ ਦੇ ਦਿੱਤੀ, ਠੇਕੇ ਵਾਲੀ ਜਿਹਦੀ ਫਸਲ ਮਰੀ ਹੈ,
ਕਈ ਨਹੀਂ ਵੀ ਦਿੰਦੇ ਆਪਾਂ।
ਅਸੀਂ ਤਾਂ ਉਹਨੂੰ ਦੇਵਾਂਗੇ ਜਿਹੜਾ ਕਾਸ਼ਤਕਾਰ ਹੈ। ਤੁਹਾਡੀ ਕਿੰਨੀ ਜ਼ਮੀਨ ਸੀ, ਤੁਸੀਂ ਕਿੰਨੀ ਜ਼ਮੀਨ ਤੇ ਉੱਥੇ ਜਾ ਨਹੀਂ ਸਕੇ ਕਿਉਂਕਿ ਪਾਣੀ। ਤੇ ਅੱਜ ਪੰਜਾਬ ਸੰਕਟ 'ਚ ਹੈ, ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜੂਗਾ। ਮੈਂ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। ਪੰਜਾਹ ਹਜ਼ਾਰ ਕਰੋੜ ਜੀਐਸਟੀ ਦਾ, ਅੱਠ ਹਜ਼ਾਰ ਕਰੋੜ ਆਰਡੀਐਫ ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ।
ਕੋਈ ਸੁਨੇਹਾ ਆਇਆ ਜੀ ਕੇਂਦਰ ਤੋਂ?
ਨਹੀਂ, ਪੀਐਮ ਸਾਹਿਬ ਨੇ ਗੱਲ ਕੀਤੀ ਹੈ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ ਜਾਂ ਫਿਰ ਜਿਵੇਂ ਕੱਲ੍ਹ ਮੈਂ ਗਿਆ ਸੀ, ਉੱਥੇ ਪੁਲਾਂ ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, ਵੀਹ ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ। ਸੋ ਰਾਸ਼ਨ ਪਾਣੀ ਦੇਣ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ ਵੀਹ ਵੀਹ ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।